ਬਰਨਾਲਾ ਦੇ ਵਿੱਚ ਵਧਦੀ ਗਰਮੀ ਨੂੰ ਦੇਖਦੇ ਹੋਏ ਬਰਨਾਲਾ ਦਿਹਾਤੀ ਦੇ ਸਰਪੰਚ ਚਰਨਜੀਤ ਜੀ ਨੇ ਆਪਣੇ ਪਿੰਡ ਦੇ ਵਿੱਚ ਫਲਦਾਰ ਤੇ ਬੂਟੇ ਲਾਏ, ਜਿਸ ਦੇ ਵਿੱਚ 1100 ਬੂਟਿਆਂ ਦੇ ਵਿੱਚ ਤਕਰੀਬਨ ਉਹਨਾਂ ਨੇ ਆਪਣੇ ਪਿੰਡ ਦੇ ਵਿੱਚ ਬੂਟੇ ਲਾਏ। ਤੇ ਵਧਦੀ ਗਰਮੀ ਨੂੰ ਦੇਖਦੇ ਹੋਏ ਚਰਨਜੀਤ ਸਰਪੰਚ ਨੇ, ਬਰਨਾਲਾ ਦਿਹਾਤੀ ਦੇ ਜੋ ਸਰਪੰਚ ਹਨ, ਉਹਨਾਂ ਨੇ ਆਪਣੇ ਇਲਾਕੇ ਦੇ ਵਿੱਚ ਪਹਿਲਾਂ ਵੀ ਬਹੁਤ ਸਾਰੇ ਵਧੀਆ ਕੰਮ ਕੀਤੇ ਹਨ ਤੇ ਇਹ ਉਹਨਾਂ ਦਾ ਇੱਕ ਬਹੁਤ ਹੀ ਵਧੀਆ ਸ਼ਲਾਘਾਯੋਗ ਕਦਮ ਚੁੱਕਿਆ ਹੈ, ਜੋ ਕਿ ਉਹਨਾਂ ਨੇ ਫਲਦਾਰ ਬੂਟੇ ਲਾ ਕੇ ਆਪਣੇ ਪਿੰਡ ਨੂੰ, ਬਰਨਾਲਾ ਦਿਹਾਤੀ ਨੂੰ ਹਰਿਆ ਭਰਿਆ ਬਣਾਉਣ ਦੀ ਕੋਸ਼ਿਸ਼ ਕੀਤੀ ਹੈ। ਤੇ ਇਹ ਪਹਿਲਾਂ ਵੀ ਬਹੁਤ ਵਧੀਆ ਸਮਾਜ ਸੇਵੀ ਕੰਮ ਕਰਦੇ ਹਨ, ਜਿਸ ਦੇ ਵਿੱਚ ਇਹ ਹਰ ਇੱਕ ਗਰੀਬ ਦੀ ਹੈਲਪ ਤੇ ਮਦਦ ਵਾਸਤੇ ਹਰ ਟਾਈਮ ਤਿਆਰ ਬਰ ਤਿਆਰ ਰਹਿੰਦੇ ਹਨ। ਤੇ ਹੁਣ ਇਹਨਾਂ ਨੇ ਗਰਮੀ ਨੂੰ ਦੇਖਦੇ ਹੋਏ ਬਰਨਾਲਾ ਦੇ ਵਿੱਚ ਜੋ ਬੂਟੇ ਲਾਏ ਹਨ, ਇਹਨਾਂ ਦੀ ਇੱਕ ਬਹੁਤ ਹੀ ਵਧੀਆ ਸ਼ਲਾਘਾਯੋਗ ਕਦਮ ਮੰਨਿਆ ਜਾ ਰਿਹਾ ਹੈ। ਤੇ ਇਹ ਸਰਪੰਚ ਆਉਣ ਵਾਲੇ ਦਿਨਾਂ ਦੇ ਵਿੱਚ ਬਹੁਤ ਹੀ ਵਧੀਆ, ਸਾਨੂੰ ਉਮੀਦ ਹੈ, ਕੰਮ ਕਰਨਗੇ। ਤੇ ਆਓ ਆਪਾਂ ਇਹਨਾਂ ਦੇ ਕੁਝ ਦੇਖਦੇ ਹਾਂ ਤਸਵੀਰਾਂ ਜਿਹਦੇ ਵਿੱਚ ਇਹ ਬੂਟੇ ਲਾਉਂਦੇ ਹਨ।